ਮੈਨੂੰ ਮੌਕਾ ਕਿਹੋ ਜਿਹਾ ਮਿਲਿਆ। ਸੰਤ ਜਰਨੈਲ ਸਿੰਘ ਨਾਲ ਗੱਲ ਤਾਂ ਕਿਸੇ ਨੇ ਕੀ ਕਰਨੀ ਆ, ਉਹਦੇ ਸਾਹਮਣੇ ਕੋਈ ਝਾਕ ਨਹੀਂ ਸੀ ਸਕਦਾ। ਇੱਕ ਆਹ ਬੰਦਾ, ਮੈਨੂੰ ਉਹਨੇ ਗੱਲਾਂ ਵੀ ਕੀਤੀਆਂ। ਸਾਡੇ ਪਿੰਡੋਂ 6 ਜੂਨ ਨੂੰ ਟਿਕ ਹੋਏ ਸੀ। 2-3 ਦਿਨ ਪਹਿਲਾਂ ਅਸੀਂ ਦੋ ਟਰਾਲੀਆਂ ਕਣਕ ਦੀਆਂ ਤੇ ਕੁਝ ਪੈਸੇ ਇਕੱਠੇ ਕੀਤੇ, 20-30 ਹਜ਼ਾਰ। ਅਸੀਂ ਗਏ, ਟਰਾਲੀਆਂ ਦੋ ਲੰਗਰ ਚ ਲਾਤੀਆਂ ਕਣਕ ਦੀਆਂ। ਅਕਾਲ ਤਖਤ ਦੇ ਉੱਤੇ ਚਲੇ ਗਏ। ਅਸੀਂ ਸੀਗੇ 25-30 ਬੰਦੇ, ਐਡੀ ਕੁ ਭੀੜ ਸੀ ਉੱਥੇ ਤੁਰੇ ਹੁੰਦੇ। ਜਦੋਂ ਨੇੜੇ ਜਿਹੇ ਆਏ, ਪੰਥ ਦੇ ਕੇ ਫਤਿਹ ਬੁਲਾਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਖੜ੍ਹ ਗਏ ਉੱਥੇ। ਕਹਿੰਦੇ, ਦੇਖੋ ਲੋਕੋ, ਉਹ ਬਾਬਾ ਜੀ ਨੇ ਮੈਨੂੰ ਫਤਿਹ ਬੁਲਾਈ ਆ, ਤੁਸੀਂ ਪੈਰੀਂ ਹੱਥ ਲਾਉਂਦੇ ਹੋ। ਮੈਂ ਬਾਬਾ ਕਿਉਂ ਲਾਉਂਦੇ ਹੋ? ਉਹ ਵੀ ਨੇੜੇ ਨੂੰ ਆ ਗਏ। ਲਓ ਸੰਤ ਜੀ, ਥੋੜ੍ਹੀ ਜਿਹੀ ਮਾਇਆ ਪਿੰਡ ਚੋਂ ਇਕੱਠੀ ਹੋਈ ਆ, ਦੋ ਟਰਾਲੀਆਂ ਕਣਕ ਦੀਆਂ, ਉਹ ਅਸੀਂ ਲੰਗਰ ਚ ਲਾ ਦਿੱਤੀ। ਅੱਛਾ ਵੀ ਸਿੰਘਾ, ਕਿਹੜਾ ਪਿੰਡ ਆ ਤੁਹਾਡਾ? ਮੈਂ ਕਿਹਾ ਜੀ ਐਤੀਆਣਾ। ਹਾਂ, ਇੱਕ ਬੰਦੇ ਜਾਣੇ, ਕਹਿੰਦੇ ਉਹ ਬੰਦਾ? ਮੈਂ ਕਿਹਾ ਜੀ ਮੇਰਾ ਪੋਤਾ ਲੱਗਦਾ। ਗੱਲਾਂ ਕਰਦੇ ਕਰਦੇ ਮੈਨੂੰ ਕਹਿੰਦਾ, ਹੁਣ ਮੈਨੂੰ ਬਹੁਤ ਛੇਤੀ ਹੈ ਤੇ ਇਉਂ ਦੱਸ, ਤੁਸੀਂ ਇੱਥੇ ਰਹੋਗੇ? ਅੱਜ ਜੀ ਮੈਂ ਹਾਂ ਜੀ। ਕਹਿੰਦਾ ਤੁਹਾਨੂੰ ਗੱਲ ਕਹਾਂ ਇੱਕ, ਤੁਸੀਂ ਮੇਰੇ ਪਿਓ ਵਰਗੇ। ਅਸੀਂ ਦੱਸੋ। ਤੁਸੀਂ ਅੱਜ ਜਾਓ, ਹਾਲਾਤ ਠੀਕ ਨਹੀਂ। ਤੁਹਾਨੂੰ ਦੇਖਿਆ ਬਾਹਰ ਫੌਜ ਲੱਗੀ ਖੜ੍ਹੀ, ਮੇਰੇ ਕਹਿਣੇ ਲੱਗੋ, ਤੁਸੀਂ ਅੱਜ ਜਾਓ।